ਜੀਤ ਕੌਰ ਆ।
ਉੱਚੀ ਬੋਲੋ ਪੁੱਤ ਜੀ, ਉੱਚੀ ਉੱਚੀ ਬੋਲੋ।
ਉੱਚੀ ਬੋਲ।
ਮੇਰਾ ਨਾਮ ਸਿਮਰਨਜੀਤ ਕੌਰ ਆ।
ਅੱਛਾ, ਤੇ ਪੁੱਤ ਕੀ ਮਸਲਾ ਤੇਰਾ ਸਹੁਰੇ ਪਰਿਵਾਰ ਨਾਲ, ਜਿੱਦਾਂ ਤੇਰੇ ਪੱਟੀਆਂ ਪੁੱਟੀਆਂ ਹੋਈਆਂ, ਕੀ ਹੋਈ ਗੱਲ, ਕਿਵੇਂ ਹੋਈ, ਕਦੋਂ ਤੇਰਾ ਵਿਆਹ ਹੋਇਆ, ਕੀ ਗੱਲ ਹੋਈ, ਮੋਟੀ ਮੋਟੀ ਗੱਲ ਦੱਸੀ।
ਮੇਰਾ ਪਿੰਡ ਮਾਕੋਵਾਲ ਆ, ਮੈਂ ਪਿੰਡ ਸੁਧਾਰ ਵਿਆਹੀ ਹਾਂ ਤੇ ਮੇਰਾ ਵਿਆਹ ਦੋ ਸਾਲ ਹੋ ਗਏ ਵਿਆਹ ਨੂੰ ਮੇਰੇ ਨੂੰ, ਨੌ ਤਰੀਕ ਨੂੰ ਹੋਇਆ ਸੀ ਪੰਜਵੇਂ ਮਹੀਨੇ।
ਉੱਚੀ ਬੋਲੋ ਪੁੱਤ। ਅੱਛਾ ਜੀ,
ਤੇ ਮੇਰੇ ਨਾ ਮੇਰੇ ਮਤਲਬ ਕਿ ਸੱਤਵਾਂ ਮਹੀਨਾ ਲੱਗਾ ਸੀ, ਮੈਨੂੰ ਬੱਚਾ ਹੋਣ ਵਾਲਾ ਸੀ।
ਹਾਂਜੀ,
ਤੇ ਉਹ ਸੱਤਵੇਂ ਮਹੀਨੇ ਨਾ ਮੇਰੇ ਹੱਥ ਮਤਲਬ ਹੱਥ ਖਰਾਬ ਹੋਏ ਆ।
ਅੱਛਾ
ਮਾਰੇ
ਤੇ ਮੇਰੇ ਸਹੁਰਿਆਂ ਨੇ ਮੇਰਾ ਇਲਾਜ ਨਹੀਂ ਕਰਵਾਇਆ ਹੈਗਾ।
ਅੱਛਾ
ਉਹਨਾਂ ਨੇ ਬੜੇ ਤਰਲੇ ਮਾਰੇ ਕਿ ਮੇਰਾ ਇਲਾਜ ਕਰਵਾਓ ਤੇ ਉਹਨਾਂ ਨੇ ਨਹੀਂ ਕਰਵਾਇਆ ਹੈਗਾ। ਮੁੜ ਕੇ ਮੇਰੇ ਮੰਮੀ ਡੈਡੀ ਆਉਂਦੇ ਰਹੇ ਆ ਮੈਨੂੰ ਲੈਣ, ਉਹਨਾਂ ਨੇ ਦਵਾਈ ਦਾਰੂ ਕਰਵਾਇਆ ਜਿੰਨਾ ਵੀ ਹੋਇਆ ਆ। ਤੇ ਹੁਣ ਹੁਣ ਵੀ ਉਹਨਾਂ ਕੋਲ ਹੀ ਆ ਮੈਂ।
ਅੱਛਾ,
ਤੇ ਮਤਲਬ ਹਾਂ, ਮੇਰੇ ਹੱਥ ਹੁਣ ਪੈਰ ਵੀ ਉਹਨਾਂ ਨੇ ਮੇਰੇ ਪਤਾ ਨਹੀਂ ਕਿਹੜੇ ਕੈਮੀਕਲ 'ਚ ਪਾਏ ਹੈਗੇ ਸੀ।
ਆਪਣੇ ਫਾਦਰ ਸਾਹਿਬ ਤੋਂ।
ਤੇ ਹੁਣ
ਨਹੀਂ ਨਹੀਂ ਪੁੱਤ, ਤੇਰਾ ਜਦੋਂ ਤੂੰ ਕਹਿਣ ਦੀ ਨਾ ਕਿ ਤੇਰਾ ਸੱਤਵਾਂ ਮਹੀਨਾ ਹੈ ਪ੍ਰੈਗਨੈਂਸੀ ਦਾ, ਉਦੋਂ ਕੋਈ ਛੋਟਾ ਛੋਟਾ ਤੇਰੀ ਸ਼ੁਰੂਆਤ ਹੀ ਹੋਈ ਕੁਛ
ਹਾਂਜੀ, ਮੇਰੇ ਉਂਗਲਾਂ ਤੇ, ਹੱਥਾਂ ਦੀਆਂ ਉਂਗਲਾਂ ਤੇ ਹੋਇਆ ਸੀ।
ਕਿ ਖੁਰਕ ਖਰਕ ਸ਼ੁਰੂ ਹੋਈ ਜਾਂ ਮਾਸ ਵਸਣਾ,
ਖਾ ਖਾਰਸ਼ ਹੋਈ ਮਾੜੀ ਮਾੜੀ, ਸਾੜ ਪਿਆ ਆ। ਤੇ
ਉਹ ਆਪਾਂ
ਮੁੜ ਕੇ ਤੱਤੇ ਪਾਣੀ ਚ ਪਾਉਂਦੇ
ਬਾਅਦ 'ਚ
ਅਲਰਜੀ ਕਹਿ ਸਕਦੇ ਹਾਂ, ਅਲਰਜੀ ਹੋ ਗਿਆ ਜਾਂ
ਰਹੇ।
ਐਲਰਜੀ ਅਲਰਜੀ ਹੋ ਗਈ ਤੇ ਬਾਅਦ ਚ ਉਹਨਾਂ ਨੇ ਪਤਾ ਨਹੀਂ ਪਾਣੀ ਚ ਪਾ ਕੇ ਸੜੇ ਬਲੇ ਚ ਪਤਾ ਨਹੀਂ ਕਿਹੜਾ ਕੈਮੀਕਲ, ਤੇ ਮੇਰੇ ਹੱਥ ਪੈਰ ਦੋਵੇਂ ਪਾ ਤੇ ਤੇ ਉਹ ਪੈਰ ਵੀ ਖਰਾਬ ਹੋ ਗਏ ਦੋਨੇ ਨਾਲ।
ਕੈਮੀਕਲ ਰਿਐਕਸ਼ਨ ਹੋ ਗਿਆ।
ਤੇ ਹੁਣ ਮੈਨੂੰ ਵਢਾਉਣੇ ਪਏ ਆ।
ਅੱਛਾ,
ਹੁਣ ਇਹ ਦੋ ਤਿੰਨ ਵਾਰੀ ਰਾਜੀਨਾਮੇ ਕਰਵਾਏ ਸਰਪੰਚ ਨੇ।
ਆ ਪੈਰ ਥੱਲੇ ਕਰੀ ਪੁੱਤ। ਆ ਭਾਜੀ ਅਹ ਭਾਜੀ ਮੈਂ ਦਿਖਾਉਣਾ ਚਾਹੂੰਗਾ ਕਿ ਕਿੱਥੇ, ਮੇਰੇ ਕੋਲ ਲਫ਼ਜ਼ ਨਹੀਂ ਹੈਗੇ ਕਿ ਮੈਂ ਕਿਹੜੇ ਯੂਜ਼ ਕਰਾਂ ਇਸ ਸੰਬੰਧੀ।
ਅੱਠਵੇਂ ਮਹੀਨੇ ਜਿਹਦਾ ਆਪਰੇਸ਼ਨ ਕਰਵਾ ਦਿੱਤਾ।
ਅੱਛਾ, ਤੇ ਮੈਨੂੰ ਵੀ ਸਮਝ ਨਹੀਂ ਆਉਣ ਦੀ। ਆ ਛੋਟੀ ਜਿਹੀ ਗੁੱਡੀ ਆ, ਇਸ ਵੇਲੇ ਉੱਨੀ ਤੋਂ ਵੀਹ ਸਾਲ ਦੀ ਦੀ ਉਮਰ ਹੋਊਗੀ, ਤੇ ਆਹ ਤੁਹਾਡੇ ਸਾਹਮਣੇ ਹੀ। ਤੇ ਪੁੱਤ ਉਸ ਤੋਂ ਬਾਅਦ ਫਿਰ ਤੂੰ ਜਦੋਂ ਆਪਣੇ ਘਰੇ ਆ ਗਈ, ਤੇਰਾ ਇਲਾਜ ਹੋਇਆ, ਤੂੰ ਮੇਨ ਗੱਲ ਤੇ ਆ ਕਿ ਉਹਦਾ ਤੁਸੀਂ ਪੇਪਰ ਦਿਖਾਇਆ ਨਾ ਮੈਨੂੰ ਹੁਣੇ ਉਹ ਰਾਜੀਨਾਮੇ ਵਾਲਾ, ਉਹ ਮੈਨੂੰ ਸਾਫ਼ ਸੁਥਰੀ ਇੱਕ ਗੱਲ ਦੱਸੀ, ਉਹ ਰਾਜੀਨਾਮਾ ਤੁਹਾਡੀ ਮਰਜ਼ੀ ਨਾਲ ਹੋਇਆ ਕਿ ਤੁਹਾਡੇ ਕੋਲ ਧੱਕੇ ਨਾਲ ਕਰਾਇਆ ਗਿਆ?
ਨਹੀਂ, ਮੈਂ ਨਾ ਘਰੇ ਸਾਨੂੰ ਫੋਨ ਆਇਆ ਕਿ ਰਾਜੀਨਾਮਾ, ਪਹਿਲੋਂ ਸਾਡੀ ਕੋਈ ਸੁਣਦਾ ਨਹੀਂ, ਫਿਰ ਉਹਨਾਂ ਨੇ ਵਸੀਕੇ ਸਾਨੂੰ ਸੱਦਿਆ, ਮੇਰੇ ਪਿੰਡ ਦੇ ਸਰਪੰਚ ਸਹੁਰਿਆਂ ਦੇ ਮੇਰੇ ਨਿਸ਼ਾਨ ਸਿੰਘ ਆ, ਤੇ ਉਹਨੇ ਸੱਦਿਆ ਕਿ ਆਪਾਂ ਰਾਜੀਨਾਮਾ ਕਰਨਾ ਹੈ ਤੇ ਤੁਸੀਂ ਆ ਜਾਓ। ਉਹਨੇ ਧੋਖੇ ਨਾਲ ਸਾਨੂੰ ਸੱਦ ਲਿਆ ਉੱਥੇ, ਤੇ ਉੱਥੇ ਜਾ ਕੇ ਤੇ ਉਹਨੇ ਮੇਰੇ ਕੋਲ ਸਾਈਨ ਕਰਵਾ ਲਏ ਕਿ ਜਿੱਦਾਂ ਮੈਂ ਤਲਾਕ ਨਹੀਂ ਕਰਵਾਉਣ ਲੱਗਾ, ਆਂਦਾ ਕਿ ਮੈਂ ਤੁਹਾਡੇ ਕੋਲ ਨਾ ਸਾਈਨ ਕਰਵਾਉਣ ਲੱਗਾ ਇੱਕ ਪੇਜ ਤੇ ਕਿ ਰਾਜੀਨਾਮਾ ਹੋ ਗਿਆ ਆ। ਉਹ ਮੈਨੂੰ ਪਤਾ ਨਹੀਂ ਲੱਗਾ ਹੁਣ ਮੇਰਾ ਤਲਾਕ ਦੇ ਪੇਪਰਾਂ ਤੇ ਸਾਈਨ ਕਰਵਾਇਆ ਆ ਕਿ ਦੂਜੇ ਪੇਪਰਾਂ ਤੇ ਸਾਈਨ ਕਰਵਾਇਆ, ਤੇ ਉਹਨੇ ਸਾਨੂੰ ਝੂਠ ਧੋਖੇ ਨਾਲ ਸਾਈਨ ਕਰਵਾ ਲਏ।
ਨਹੀਂ, ਤੇਰੀ ਕਸਮੀ ਗੱਲ ਹੈ ਕਿ ਤੈਨੂੰ ਇਸ ਗੱਲ ਦੀ ਕੋਈ ਜਾਣਕਾਰੀ ਨਹੀਂ ਸੀਗੀ ਕਿ ਇਹ ਕੀ ਲਿਖਿਆ ਉੱਤੇ, ਕੀ ਕਰਨ ਲੱਗੇ?
ਮੁੰਡੇ ਨੇ ਵੀ ਬਹੁਤ ਭਜਾਇਆ
ਪਹਿਲਾਂ ਮਾਂ ਪਿਓ ਨੇ ਇਲਾਜ ਸ਼ੁਰੂ ਕਰਾਇਆ, ਪੱਲਿਓਂ ਪੈਸੇ ਲਾਏ?
ਹਾਂ, ਉਹਨਾਂ ਨੇ ਪੱਲਿਓਂ ਪੈਸੇ ਲਾਏ ਨਾ, ਬਾਅਦ ਚ ਵਾਹਵਾ ਹੀ ਚਾਰ ਪੰਜ ਮਹੀਨੇ ਉਹਨਾਂ ਨੇ ਪੱਲੇ ਪੈਸੇ ਪੱਲਿਓਂ ਪੈਸੇ
ਨਾਲ
ਪਹਿਲੋਂ ਕਿਹੜੇ ਹਸਪਤਾਲ ਦਾਖਲ ਕਰਾਇਆ?
ਲਾਏ। ਪਹਿਲਾਂ ਉਹਨਾਂ ਨੇ ਮੈਨੂੰ ਕਰਵਾਇਆ ਸੀ ਕੋਲਾਂ ਜੀ, ਤੇ ਉੱਥੋਂ ਉਹਨਾਂ ਨੇ ਚੁੱਕ ਲਿਆਂਦਾ ਸੀ ਮੈਨੂੰ, ਉਹ ਵੀ ਨਿਸ਼ਾਨ ਸਰਪੰਚ ਨੇ, ਸਹੁਰੇ ਮੇਰਿਆਂ ਨੇ ਚੁੱਕ ਲਿਆਂਦਾ ਸੀ।
ਕਿੰਨਾ ਨੇ ਕਿੰਨਾ ਨੇ ਚੁੱਕ ਲਿਆ? ਕਿੱਥੋਂ, ਕਿਹੜੇ ਹਸਪਤਾਲੋਂ?
ਕੋਲਾਂ ਜੀ ਹਸਪੀਟਲ ਫਤਿਹਗੜ੍ਹ ਚੂੜੀਆਂ। ਤੇ ਉਹ
ਤੇ ਜੇ ਮੈਂ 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 ਫਤਿਹਗੜ੍ਹ ਦਾ ਹੀ ਹਾਂ, ਜੇ ਮੈਂ ਕੋਲਾ ਹਸਪਤਾਲ ਜਾ ਕੇ ਇਹ ਗੱਲ ਦੀ ਪੁਸ਼ਟੀ ਕਰਾਂ ਵੀ ਉੱਥੋਂ ਇਹ ਗੁੱਡੀ ਨੂੰ ਧੱਕੇ ਨਾਲ ਖੜਿਆ ਗਿਆ ਆ, ਉੱਥੇ ਕੋਈ ਗੱਲ ਕਹੂਗਾ ਮੈਨੂੰ?
ਉੱਥੇ ਸਾਰਿਆਂ ਨੇ ਕਹਿਣੀ ਇਹਨਾਂ ਨੇ ਲ- ਉੱਥੇ ਸੜਕ ਦੇ ਉੱਤੇ ਲੜਾਈ ਪਾਈ ਤੇ ਮੈਨੂੰ ਚੁੱਕ ਕੇ ਲੈ ਗਏ। ਮੁੜ ਕੇ ਘਰੇ ਜਾ ਕੇ ਫੇਰ ਇਹਨਾਂ ਨੇ ਰੱਖ ਛੱਡਿਆ ਸੀ ਮੈਨੂੰ ਦਸ ਦਿਨ।
ਫੇਰ ਮੁੜ ਕੇ ਮੰਮੀ ਹੋਣੀ ਮੈਨੂੰ ਲੈ ਕੇ ਆਏ, ਇਹਨਾਂ ਨੇ ਬਾਬਿਆਂ ਦੇ ਖੜੇ ਖੜਦੇ ਰਹੇ ਮੈਨੂੰ, ਕੋਈ ਪਤਾ ਨਹੀਂ ਕੀ ਨਾਂ ਲੈਂਦੇ ਆ, ਤੇ ਉੱਥੇ ਖੜਦੇ ਰਹੇ ਤੇ ਮੁੜ ਕੇ ਫਿਰ ਮੈਂ ਰੋਂਦੀ ਹਾਂ ਬੜਾ, ਮੇਰਾ ਜ਼ਿਆਦਾ ਪੈਰ ਖਰਾਬ ਹੋ ਗਏ। ਫਿਰ ਮੰਮੀ ਹੋਣਾ ਮੈਨੂੰ ਲੈਣ ਤਾਂ ਗੁਰੂ ਨਾਨਕ ਹਸਪੀਟਲ ਲੈ ਗਏ, ਫਿਰ ਅੱਠ ਦਿਨ ਉੱਥੇ ਰਹੀ ਹਾਂ। ਫਿਰ ਉਹਨਾਂ ਨੇ ਫਿਰ ਰਿਪੋਰਟ ਕੀਤੀ ਤੇ ਉਹਨਾਂ ਨੇ ਦੱਸਿਆ ਕਿ ਇਹ ਕੈਮੀਕਲ ਆ।
ਤੇ ਅੰਮ੍ਰਿਤਸਰ ਅੰਮ੍ਰਿਤਸਰ ਕਿਹੜੇ ਹਸਪਤਾਲ ਦਾਖਲ ਸੀ?
ਅੰਮ੍ਰਿਤਸਰ ਗੁਰੂ ਨਾਨਕ ਹਸਪੀਟਲ।
ਨਹੀਂ, ਗੁਰੂ ਨਾਨਕ ਜਿਹੜਾ ਪ੍ਰਾਈਵੇਟ ਹਸਪਤਾਲ ਦੀ ਗੱਲ ਕਰਦੀ, ਜਿੱਥੇ ਹੁਣ ਇਲਾਜ ਚੱਲਦਾ।
ਨਹੀਂ, ਹੁਣ ਮੈਂ ਮਜੀਠੇ ਹਾਂ, ਅੰਮ੍ਰਿਤਸਰ ਲਾਗੇ ਮਜੀਠਾ ਆ ਸੁਖਮਨ ਹਸਪੀਟਲ।
ਅੱਛਾ ਅੱਛਾ।
ਹਾਂਜੀ, ਤੇ ਇਹਨਾਂ ਨੇ ਮੇਰੇ ਪੈਰਾਂ ਦਾ ਇਲਾਜ ਕੀਤਾ, ਇਨਫੈਕਸ਼ਨ ਹਟਾਈ, ਮੇਰੇ ਪੈਰਾਂ 'ਚ ਕਿਰਮ ਚੱਲਣ ਲੱਗ ਪਏ ਸੀ।
ਤੇ ਤੈਨੂੰ ਕੀ ਲੱਗਦਾ ਕਿ ਤੇਰੇ ਪੈਰ ਖਰਾਬ ਹੋਣ ਦਾ ਕੋਈ ਕਾਰਨ ਅਹ, ਲੱਗਦਾ ਤੈਨੂੰ ਕਿਸੇ ਚੀਜ਼ ਦੇ ਦੇ ਨਾਲ ਕਿ ਕਿ ਤੇਰੇ ਪੈਰ ਖਰਾਬ ਥੋੜੇ ਸੀ ਜਾਂ ਜ਼ਿਆਦਾ ਹੋ ਗਏ, ਉਹ ਕਿਹੜੇ ਗੱਲੋਂ ਹੋਏ, ਪ- ਇਸ ਦਾ ਕੋਈ ਸ਼ੰਕਾ ਹੈ ਤੇਰੇ ਦਿਮਾਗ 'ਚ?
ਹਾਂਜੀ, ਮੈਨੂੰ ਮੈਨੂੰ ਪਤਾ ਨਾ ਕਿ ਉਹਨਾਂ ਜਦੋਂ ਗਰਮ ਪਾਣੀ 'ਚ ਪਾਉਂਦੇ ਰਹੇ, ਅੰਦਰੋਂ ਪਤਾ ਨਹੀਂ ਕੀ ਪਾ ਕੇ ਲਿਆਉਂਦੇ ਰਹੇ ਆ, ਤੇ ਹੱਥ ਪੈਰ ਮੇਰੇ ਧੱਕੇ ਨਾਲ ਜੋ ਜ਼ੋਰ ਨਾਲ ਫੜ ਕੇ।
ਇਹਦੇ ਵਿੱਚ ਹੁਣ ਤੇਰਾ ਜਿਹੜਾ ਬੇਟਾ, ਉਹ ਤੇਰਾ ਬੇਟਾ ਕਿੱਥੇ ਆ?
ਮੇਰਾ ਬੇਟਾ ਮੇਰੇ ਸਹੁਰੇ ਹੀ ਆ, ਉਹ ਮੈਨੂੰ ਮਿਲਣ ਵੀ ਨਹੀਂ ਸੀ ਦਿੰਦੇ ਹੁੰਦੇ। ਦੋ ਕੁ ਮਹੀਨੇ ਮੈਂ ਹਫ਼ਤੇ ਬਾਅਦ ਮਿਲਣ ਜਾਂਦੀ ਰਹੀ, ਹੁਣ ਮੈਨੂੰ ਤਿੰਨ ਚਾਰ ਮਹੀਨੇ ਹੋ ਗਏ ਮੈਂ ਮਿਲਣ ਵੀ ਨਹੀਂ ਦਿੰਦੇ।
ਕਿਹਦੇ ਕਿਹਦੇ ਸਹੁਰੇ ਘਰ ਜਾ ਕੇ ਮਿਲਦੀ ਰਹੀ ਹੈ?
ਹਾਂਜੀ, ਮੈਂ ਇੱਕ ਸ ਇੱਕ ਵਾਰੀ ਸਰਪੰਚ ਘਰ ਮਿਲੀ ਆ, ਦੋ ਤਿੰਨ ਵਾਰੀ ਮੈਂ ਬਾਹਰ ਮਿਲੀ, ਬਾਅਦ ਚ ਉਹਨਾਂ ਨੇ ਮਿਲਾਉਣਾ ਹੀ ਛੱਡਤਾ ਮੈਨੂੰ, ਫਿਰ ਉਹ ਮਿਲਾਉਂਦੇ ਹੀ ਨਹੀਂ ਰਹੇ ਮੈਨੂੰ।
ਨਹੀਂ, ਮੈਂ ਕਹਿ ਸਕਦਾ, ਕਾਗਜ਼ ਕਹਿ ਸਕਦਾ ਕਿ ਜੋ ਦੋਵਾਂ ਧਿਰਾਂ ਵੱਲੋਂ ਲਿਖਿਆ ਗਿਆ ਉਹ ਤੁਹਾਡੀ ਸਹਿਮਤੀ ਨਾਲ ਹੋਇਆ।
ਵੇਖੋ ਜੀ, ਗਰੀਬ ਬੰਦੇ ਦੀ ਕੋਈ ਸਹਿਮਤੀ ਨਹੀਂ ਹੁੰਦੀ। ਗਰੀਬ ਬੰਦੇ ਦੀ ਸਹਿਮਤੀ ਤਾਂ ਹੁੰਦੀ ਹੈ ਜੇ ਕੋਈ ਉਹ ਥੋੜ੍ਹਾ ਬਹੁਤਾ ਉਹਦੇ ਕੋਲ ਮਾਇਆ ਹੋਵੇ, ਜਾਂ ਕੋਈ ਗਰੀਬ ਬੰਦਾ ਤਾਂ ਪਹਿਲਾਂ ਮਰਿਆ ਹੁੰਦਾ। ਮੇਰੀ ਬੇਟੀ ਦੇ ਪੈਰਾਂ ਦੇ ਵਿੱਚ ਕਿਰਮ ਚੱਲ ਚੁੱਕੇ ਸੀ। ਮੈਂ ਬੜੇ ਤਰਲੇ ਲਏ ਨਿਸ਼ਾਨ ਸਰਪੰਚ ਦੇ। ਪਹਿਲਾਂ ਤੇ ਅੱਠ ਮਹੀਨੇ ਨਿਸ਼ਾਨ ਸਰਪੰਚ ਨੇ, ਸੁਧਾਰ ਵਾਲੇ ਨੇ ਅੱਠ ਮਹੀਨੇ ਲੰਘਾਏ। ਕਦੀ ਦੋ ਮਹੀਨੇ ਦਾ ਟਾਈਮ ਲੈ ਲਿਆ, ਕਦੀ ਮਹੀਨੇ ਦਾ ਟਾਈਮ ਲੈ ਲਿਆ, ਕੋਈ ਪੰਦਰਾਂ ਦਿਨਾਂ ਦਾ ਟਾਈਮ ਲੈ ਲਿਆ, ਕਦੀ ਕਿਤੇ, ਕਦੀ ਕੁਛ, ਕਦੀ ਕੁਛ। ਲਾਸਟ ਨਿਸ਼ਾਨ ਸਰਪੰਚ ਨੇ ਆਖਿਆ ਕਿ ਤੁਹਾਡੀ ਕੁੜੀ ਨੂੰ ਉਹ ਵਸਾਉਣਾ ਨਹੀਂ ਚਾਹੁੰਦੇ, ਉਹ ਤੁਹਾਡੀ ਕੁੜੀ ਨੂੰ ਰੱਖਣਾ ਨਹੀਂ ਚਾਹੁੰਦੇ ਘਰ 'ਤੇ।
ਕਾਰਨ ਕਾਰਨ ਕਿਉਂ ਨਹੀਂ ਰੱਖਣਾ ਚਾਹੁੰਦੇ?
ਆਂਦੇ ਜੀ ਮੁੰਡਾ ਕਹਿੰਦਾ ਵਾ ਕਿ ਜੇ ਉਹਨੂੰ ਤੁਸੀਂ ਘਰ ਵਾੜਿਆ ਤੇ ਮੈਂ ਕੁਝ ਖਾ ਕੇ ਮਰ ਜਾਣਾ।
ਤੇ ਮੁੰਡੇ ਦੀ ਸਹਿਮਤੀ ਨਾਲ ਵਿਆਹ ਨਹੀਂ ਹੋਇਆ?
ਜਿੱਦਣ ਵਿਆਹ ਹੋਇਆ ਸੀ ਉਦਣ ਸਭ ਤੋਂ ਪਹਿਲਾਂ ਇੱਕ ਰੇਸ਼ਮ ਸਿੰਘ ਆ ਸੁਧਾਰ ਪਿੰਡ ਦਾ, ਜਿਹਦੀ ਘਰ ਵਾਲੀ ਦਾ ਨਾਂ ਨਿੰਦਰੋ ਆ, ਉਹਨਾਂ ਦੇ ਘਰ ਠਾਕਾ ਲੱਗਾ। ਸਭ ਤੋਂ ਪਹਿਲਾਂ ਮੈਂ ਹੱਥ ਜੋੜ ਕੇ ਇਹ ਆਖਿਆ ਕਿ ਮੈਂ ਗਰੀਬ ਬੰਦਾ ਜੇ, ਜੇ ਕੱਲ੍ਹ ਨੂੰ ਕੋਈ ਦਾਜ ਦਹੇਜ ਦੀ ਮੰਗ ਕਰਨੀ ਆ ਤੇ ਸਭ ਤੋਂ ਪਹਿਲਾਂ ਮੈਨੂੰ ਦੱਸ ਦਿਓ, ਕਿਉਂ ਮੈਂ ਦੇਣ ਜੋਗਾ ਨਹੀਂ, ਮੈਂ ਕੋਰਾ ਕੋਰੀ ਨਾ ਕਰ ਦਾਂਗਾ। ਤੇ ਮੈਨੂੰ ਆਂਦੇ ਸੀ ਕਿ ਸਾਨੂੰ ਪਰਨਿਆਂ ਦੇ ਨਾਲ ਮਿਲਣੀ ਕਰਨੀ ਹੈ, ਗੁਰਦੁਆਰੇ ਫੇਰੇ ਦੇ ਦਿਓ, ਕੋਈ ਸ਼ੈ ਦੀ ਸਾਨੂੰ ਲੋੜ ਨਹੀਂ, ਸਭ ਕੁਝ ਸਾਡੇ ਘਰ ਹੈ।
ਅੱਛਾ, ਤੇ ਉਸ ਤੋਂ ਬਾਅਦ ਫਿਰ ਇਹੋ ਜਿਹੀ ਗੱਲ ਕੋਈ ਹੋਈ ਕਿ ਤੂੰ ਆਹ ਨਹੀਂ ਲਿਆਈ ਜਾਂ ਉਹ ਨਹੀਂ ਲਵਾਈ? ਗੱਲ ਸੱਚੀ ਕਰਿਓ।
ਇਹ ਦੇਖੋ ਜੀ, ਮੇਰੇ ਨਾਲ ਇਹਨਾਂ ਨੇ ਕੋਈ ਗੱਲ ਨਹੀਂ ਕੀਤੀ। ਸੱਚਾਈ ਬੋਲਾਂਗਾ, ਮੈਂ ਗਰੀਬ ਆਦਮੀ ਆ, ਰੱਬ ਨੂੰ ਜਾਣ ਦੇਣੀ ਆ। ਇਹਨਾਂ ਦੇ ਵਿੱਚ ਤਾਂ ਝੂਠ ਹੋਊਗਾ, ਪਰ ਆਪਾਂ ਨਹੀਂ ਝੂਠ ਬੋਲਾਂਗੇ, ਕਿਉਂ ਲੜਕੀਆਂ ਵਾਲੇ ਆ।
ਮੇਰੇ ਨਾਲ ਇਹਨਾਂ ਨੇ ਨਹੀਂ ਕੀਤੀ ਗੱਲ, ਪਰ ਇਹਦੀ ਜਿਹੜੀ ਸਾਸੂ ਮਾਂ ਆ ਇਹਨੂੰ ਮਿਹਣੇ ਜ਼ਰੂਰ ਦਿੰਦੀ ਰਹੀ ਆ। ਇਹ ਕੁੜੀ ਨੇ ਹੁਣ ਸਾਨੂੰ ਦੱਸਿਆ ਕਿ ਜੇ ਕਿਤੇ ਕੂਲਰ ਕਿਤੇ ਸਾਈਡ ਤੇ ਕਿਤੇ ਵੱਜ ਗਿਆ ਤੇ ਤਾਂ ਆਖਿਆ ਕਿ ਇਹ ਕਿਹੜਾ ਤੇਰੇ ਪੇਕਿਆਂ ਨੇ ਦਿੱਤਾ, ਜੇ ਕੋਈ ਐਲ ਸੀ ਡੀ ਨੂੰ ਹੱਥ ਵੱਜ ਗਿਆ ਇਹ ਕਿਹੜਾ ਤੇਰੇ ਪੇਕਿਆਂ ਨੇ ਦਿੱਤੀ ਆ, ਜੇ ਕੋਈ ਲਾ ਕੇ ਬਹਿ ਗਈ ਆ ਤਾਂ ਇਹ ਕਿਹੜਾ ਤੇਰੇ ਪੇਕਿਆਂ ਨੇ ਦਿੱਤਾ।
ਅੱਛਾ, ਤੇ ਤੁਸੀਂ ਹੁਣ ਗੱਲ ਮੈਨੂੰ ਦੱਸਿਓ ਕਿ ਸਾਫ਼ ਸੁਥਰੀ ਜੀ, ਕਿ ਤੁਸੀਂ ਹੁਣੇ ਜਦੋਂ ਕਿਹਾ ਨਾ ਕਿ ਮੈਨੂੰ ਮੈਂ ਬੜਾ ਡਰਿਆ ਆ, ਮੈਂ ਇਸੇ ਕਰਕੇ ਕੋਈ ਖਬਰ ਨਹੀਂ ਲਵਾਈ, ਨਾ ਮੇਰਾ ਕੋਈ ਆਏ ਆ ਮੇਰੇ ਵੱਲ, ਉਹ ਮੇਰੇ ਕੋਲ ਡਰ ਕੇ ਭੱਜ ਜਾਂਦੇ ਰਹੇ, ਅੱਗੇ ਗੱਲ ਨਹੀਂ ਕਰਦੇ ਰਹੇ, ਤੇ ਤੁਹਾਨੂੰ ਇਹ ਲ- ਕੋਈ ਤੇ ਜੇ ਤੁਹਾਨੂੰ ਕੋਈ ਜਾਨੋਂ ਤੋਂ ਮਾਰਨ ਦੀ ਧਮਕੀ ਵੀ ਦਿੱਤੀ ਜਾਂ ਤੇਰੇ ਗਲ ਪੈਣਾ, ਉਹਦੀ ਗੱਲ ਵੀ ਹੋਈ ਆ, ਇਹ ਸਾਫ਼ ਸੁਥਰੀ ਜੀ ਗੱਲ ਦੱਸਿਓ, ਝੂਠ ਨਾ ਮਾਰਿਓ।
ਵੇਖੋ ਜੀ, ਇਹ ਤੇ ਵਿਚੋਲਿਆਂ ਨੇ ਵੀ ਧਮਕੀਆਂ ਦਿੱਤੀਆਂ ਆ। ਵਿਚੋਲੇ ਵੀ ਕਹਿੰਦੇ ਆ ਕਿ ਅਸੀਂ ਉਹ ਕਰ ਦੇਣਾ, ਅਸੀਂ ਜੇ ਕਰ ਦੇਣਾ। ਮੈਂ ਗਰੀਬ ਆਦਮੀ ਆ, ਮੇਰੇ ਨਿੱਕੇ ਨਿੱਕੇ ਬੱਚੇ ਆ। ਉਧਰੋਂ ਨਿਸ਼ਾਨ ਸਰਪੰਚ ਵੀ ਜਦੋਂ ਪੈਂਦਾ ਆ ਉਦੋਂ ਹੀ ਅੱਗੋਂ ਮਤਲਬ ਧਮਕੀਆਂ ਦਿੰਦਾ ਆ, ਉਹ ਕਰ ਦੇਣਾ ਮੈਂ ਤੇਰੇ ਤੇ ਪਰਚਾ ਕਰਾ ਦੇਣਾ, ਮੈਂ ਤੈਨੂੰ ਉਹ ਕਰ ਦੇਣਾ, ਜੇ ਕਰ ਦੇਣਾ। ਜੇ ਮੇਰੀ ਘਰ ਦੀ ਤੇ ਮੇਰੀ ਲੜਕੀ ਜਿਹਦੇ ਹੱਥ ਪੈਰ ਖਰਾਬ ਹੋਏ ਆ, ਆਪਰੇਸ਼ਨ ਤੋਂ ਪਹਿਲਾਂ ਠੀਕ ਦੋ ਦਿਨ ਪਹਿਲਾਂ ਨਿਸ਼ਾਨ ਸਰਪੰਚ ਦੇ ਘਰ ਗਏ ਆ। ਨਿਸ਼ਾਨ ਸਰਪੰਚ ਨੇ ਅੱਗੋਂ ਇਹਨਾਂ ਦੇ ਮਤਲਬ ਗਲ ਪਏ ਆ ਨਿਸ਼ਾਨ ਸਰਪੰਚ ਜੀ, ਇਹਨਾਂ ਨੂੰ ਇਹਨਾਂ ਦੋਵਾਂ ਜਾਣੀਆਂ ਦੇ ਗਲ ਪਏ ਆ।
ਕਿਹਦੇ? ਕਿ
ਇਹਨਾਂ ਨੂੰ ਆਖਿਆ ਕਿ ਜਾਓ ਮੇਰੇ ਘਰੋਂ ਨਿਕਲ ਜਾਓ, ਮੈਂ ਕੋਈ ਫੈਸਲਾ ਨਹੀਂ ਕਰਨਾ, ਜਿੱਥੇ ਤੁਹਾਡਾ ਜ਼ੋਰ ਲੱਗਦਾ ਲਾ ਲਓ, ਤੁਹਾਂ ਕਿਹੜਾ ਚਾਲੀ ਲੱਖ।
ਐਂਡ ਤੇ ਭਾਜੀ ਆਪਾਂ ਇੱਕ ਗੱਲ ਤੁਹਾਡੇ ਕੋਲ ਪੁੱਛਣਾ ਚਾਹੁੰਦੇ ਆ ਕਿ ਜੋ ਤੁਸੀਂ ਸਾਨੂੰ ਜਾਣਕਾਰੀ ਦਿੱਤੀ ਹੈ ਸਹੀ ਦਿੱਤੀ ਆ, ਠੀਕ ਆ, ਔਰ ਇਹ ਪੜਤਾਲ ਅਸੀਂ ਜ਼ਰੂਰ ਕਰਾਂਗੇ, ਇਹ ਤੁਹਾਨੂੰ ਦੱਸਤੀ ਹੈ। ਤੇ ਦੂਸਰੀ ਗੱਲ ਹੈ, ਇੱਕ ਫਿਰ ਵਾਰੀ ਸੋਚ ਲਓ ਕਿ ਜਿਹੜਾ ਰਾਜੀਨਾਮਾ ਹੋਇਆ ਆ ਉਹ ਤੁਹਾਡੇ ਨਾਲ ਧੱਕੇ ਨਾਲ ਹੋਇਆ, ਕੋਈ ਪ੍ਰੈਸ਼ਰ ਸੀਗਾ ਤੁਹਾਡੇ ਉੱਤੇ ਜਾਂ?
ਪ੍ਰੈਸ਼ਰ ਮੇਰੇ ਤੇ ਇਹੀ ਹੀ ਮਹਾਰਾਜ ਕਿ ਮੈਂ ਲੜਕੀ ਦਾ ਚਾਹੁੰਦਾ ਹਾਂ ਕਿ ਇਹਦਾ ਆਪਰੇਸ਼ਨ ਹੋ ਜਾਏ, ਜਿੰਨੀ ਜਲਦੀ ਹੋ ਸਕਦਾ ਇਹਦਾ ਆਪਰੇਸ਼ਨ ਹੋ ਜਾਵੇ।
ਠੀਕ ਹੈ।
ਮੈਂ ਇਹਨਾਂ ਨੂੰ ਆਖਿਆ ਸੀ ਕਿ ਜੇ ਤੁਸੀਂ ਆਂਦੇ ਜੇ ਨਾ ਕਿ ਮੁੰਡਾ ਕਹਿੰਦਾ ਮੈਂ ਕੁਝ ਖਾ ਕੇ ਮਰ ਜਾਣਾ, ਤੇ ਜੋ ਕਰਨਾ ਸਰਪੰਚ ਜੀ ਤੁਸੀਂ ਕਰ ਦਿਓ। ਮੈਂ ਸਰਪੰਚ ਜੀ ਤੇ ਗੱਲ ਸੁੱਟ ਦਿੱਤੀ ਤੇ ਸਰਪੰਚ ਜੀ ਨੇ ਕੀ ਕੀਤਾ, ਸਰਪੰਚ ਜੀ ਨੇ ਸਾਨੂੰ ਵਸੀਕੇ ਤੇ ਖੜ ਕੇ ਘਰੋਂ ਕਹਿ ਕੇ ਤੋਰਿਆ ਕਿ ਤੁਹਾਨੂੰ ਉੱਥੇ ਡੇਢ ਲੱਖ ਰੁਪਈਆ ਲਿਖਤੀ ਰੂਪ 'ਚ ਦੇ ਦਿੰਦੇ ਆ, ਤੁਸੀਂ ਲੜਕੀ ਦਾ ਇਲਾਜ ਕਰਾਓ। ਉੱਥੇ ਜਾ ਕੇ ਇਹਨਾਂ ਨੇ
ਉਹ ਡੇਢ ਲੱਖ ਰੁਪਈਆ ਤੁਹਾਨੂੰ ਉਹਨਾਂ ਇਲਾਜ ਕਰਾਉਣ ਵਾਸਤੇ ਦਿੱਤਾ ਆ,
ਇਲਾਜ ਕਰਾਉਣ ਵਾਸਤੇ ਦਿੱਤਾ, ਉਹਦਾ ਲਿਖ
ਤੇ ਜਿਹੜਾ ਉਹ ਲ- ਬਾਕੀ ਬਚਿਆ ਆ, ਜਿਹੜਾ ਤੁਹਾਡਾ ਦੋ ਲੱਖ ਪੱਚੀ ਹਜ਼ਾਰ ਰੁਪਈਆ ਲਿਖਿਆ ਤੇ ਉਹਨਾਂ ਨੇ ਸਾਪਾ ਹੱਕਾ ਕਾਫੀ ਪੈਸੇ ਦੀ ਉੱਪਰ ਜਿਹੜਾ ਡੇਢ ਤੁਹਾਨੂੰ ਮਿਲ ਗਿਆ, ਦੋ ਪੱਚੀ ਤੁਹਾਡਾ ਬਾਕੀ ਆ, ਤੁਹਾਨੂੰ ਕੋਈ ਨੌਲੇਜ ਨਹੀਂ ਇਹ ਗੱਲ ਦੀ?
ਹਾਂਜੀ ਮਹਾਰਾਜ, ਮੈਂ ਜਦੋਂ ਘਰੋਂ ਲੜਕੀ ਨੂੰ ਲੈਣ ਆਇਆ ਨਾ, ਉਦੋਂ ਮੈਂ ਨਿਸ਼ਾਨ ਸਰਪੰਚ ਨੂੰ ਫੋਨ ਕੀਤਾ ਕਿ ਜਿੰਨਾ ਚਿਰ ਮੈਂ ਆਵਾਂਗਾ ਨਾ ਉਨਾ ਚਿਰ ਕਾਗਜ਼ ਨਹੀਂ ਲਿਖਣਾ, ਉਨਾ ਚਿਰ ਕਾਗਜ਼ ਨਹੀਂ ਲਿਖਣਾ। ਅਜੇ ਮੈਂ ਘਰੋਂ ਲੜਕੀ ਨੂੰ ਲੈ ਕੇ ਤੁਰਿਆ, ਨਿਸ਼ਾਨ ਸਰਪੰਚ ਨੇ ਸਾਰਾ ਕੁਝ ਉਹਦੇ ਕਾਗਜ਼ ਦੇ ਵਿੱਚ ਪਹਿਲਾਂ ਹੀ ਲਿਖਾ ਚੁੱਕਾ ਹੈ।
ਤੁਹਾਡੇ ਸਾਈਨ ਹੀ ਹੋਏ ਬਸ ਫਿਰ ਮਤਲਬ, ਪੱਕੀ ਗੱਲ ਆ?
ਸਾਡੇ ਸਿਰਫ ਸਾਈਨ ਹੋਏ ਆ। ਹਾਂਜੀ, ਉਹ ਵੀ ਇਹਨਾਂ ਨੇ ਤਿੰਨ ਚਾਰ ਵਾਰਾਂ ਸਾਨੂੰ ਹਰਾਸ ਕੀਤਾ ਉੱਥੇ। ਉੱਥੇ ਵਸੀਕੇ ਦੇ ਘੜੀ ਕੁ ਪਿੱਛੋਂ ਕਹਿੰਦੇ ਸੀ ਕਾਗਜ਼ ਪਾੜ ਦਿਓ, ਅਸੀਂ ਨਹੀਂ ਕਰਨਾ। ਪਰ ਮੈਨੂੰ ਆਪਣੀ ਲੜਕੀ ਦੀ ਧੀ ਦੀ ਫਿਕਰ ਸੀ ਕਿ ਮੇਰੀ ਧੀ ਨੂੰ ਡਾਕਟਰ ਸਾਹਿਬ ਨੇ ਖੁਦ ਆਖਿਆ ਕਿ ਜੇ ਦੋ ਦਿਨ ਨਾ ਲਿਆਉਂਦੇ ਇਹਨਾਂ ਦੇ ਇਹਦੇ ਕਿਰਮ ਚੱਲੇ ਸੀ, ਫਿਰ ਅਸੀਂ ਕੁਝ ਨਹੀਂ ਕਰ ਸਕਦੇ।
ਹਾਂਜੀ, ਮੈਂ ਇੱਥੇ ਇੱਕ ਹੋਰ ਗੱਲ ਕਹਿਣੀ ਚਾਹਾਂਗਾ ਅਸੀਂ ਇਸ ਖਬਰ ਦੇ ਮਾਧਿਅਮ ਰਾਹੀਂ ਨਾ ਤਾਂ ਅਸੀਂ ਕਿਸੇ ਨੂੰ ਕੋਈ ਦੋਸ਼ੀ ਕਰਾਰ ਦੇ ਰਹੇ ਹਾਂ ਤੇ ਨਾ ਸਾਡੇ ਕੋਲ ਕਿਸੇ ਨੂੰ ਕੋਈ ਦੋਸ਼ੀ ਅਧਿਕਾਰ ਦੇਣ ਦਾ। ਇਹ ਅਧਿਕਾਰ ਸਿਰਫ ਮਾਣਯੋਗ ਅਦਾਲਤ ਦੇ ਕੋਲ ਆ। ਮੈਂ ਔਰ ਮੇਰਾ ਚੈਨਲ, ਅਸੀਂ ਕਿਸੇ ਵੀ ਪ੍ਰਕਾਰ ਦੀ ਕਿਸੇ ਨੂੰ ਵੀ ਕੋਈ ਦੋਸ਼ੀ ਨਹੀਂ ਠਹਿਰਾਇਆ ਔਰ ਇਹ ਖਬਰ ਕਿੰਨੀ ਸੱਚ ਆ, ਕਿੰਨੀ ਨਹੀਂ, ਅਸੀਂ ਤਾਂ ਸਿਰਫ ਦੋਵਾਂ ਧਿਰਾਂ ਦਾ ਪੱਖ ਰੱਖ ਸਕਦੇ ਹਾਂ। ਔਰ ਉਹਨਾਂ ਦੀ ਗੱਲ ਰੱਖ ਚੁੱਕੀ ਆ, ਦੂਜਿਆਂ ਨੂੰ ਕਹਿ ਚੁੱਕੇ ਆ ਕਿ ਤੁਸੀਂ ਆਪਣਾ ਪੱਖ ਰੱਖਣਾ, ਸਾਨੂੰ ਸੰਪਰਕ ਕਰੋ। ਦੋਸ਼ੀ ਕਿਸੇ ਨੂੰ ਕਰਾਰ ਦੇਣਾ ਜਾਂ ਦੋਸ਼ੀ ਨਹੀਂ ਦੇਣਾ, ਇਹ ਕੋਰਟ ਦਾ ਕੰਮ ਆ, ਨਾ ਤਾਂ ਇਹ ਸਾਡਾ ਕੰਮ ਆ। ਮ- ਮੈਂ ਔਰ ਮੇਰਾ ਚੈਨਲ, ਅਸੀਂ ਕਿਸੇ ਵੀ ਪ੍ਰਕਾਰ ਦੀ ਕਿਸੇ ਨੂੰ ਕੋਈ ਦੋਸ਼ੀ ਦੀ ਪੁਸ਼ਟੀ ਨਹੀਂ ਕਰਦੇ। ਅਸੀਂ ਸਿਰਫ ਦੋਵਾਂ ਦਾ ਪੱਖ ਰੱਖਿਆ। ਧੰਨਵਾਦ।